ਤਿਉਹਾਰਾਂ ਨੂੰ ਮੁੱਖ ਰੱਖਦੇ ਹੋਏ ਸ਼ੱਕੀ ਵਿਅਕਤੀਆਂ ਤੇ ਭੈੜੇ ਅਨਸਰਾਂ ਨੂੰ ਕਾਬੂ ਕਰਨ ਲਈ ਖੰਨਾ ਪੁਲਿਸ ਵੱਲੋਂ ਚਲਾਈ ਗਈ ਵਿਸ਼ੇਸ਼ ਮੁਹਿੰਮ ਨੂੰ ਉਦੋਂ ਭਰਵਾਂ ਹੁੰਗਾਰਾ ਮਿਲਿਆ, ਜਦੋਂ ਪਾਇਲ ਪੁਲਿਸ ਵੱਲੋਂ ਪਿੰਡ ਕਟਾਰੀ ਦੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਚੰਡੀਗੜ੍ਹ ਤੋਂ ਸਸਤੀ ਸ਼ਰਾਬ ਲਿਆ ਕੇ ਪਿੰਡ ਵਿੱਚ ਵੇਚ ਰਹੇ ਸਨ। ਅੱਗੋਂ ਇਨਵੈਸਟੀਗੇਸ਼ਨ ਕਰਨ ਤੇ ਪਤਾ ਚੱਲਿਆ ਕਿ ਇਹ ਵਿਅਕਤੀ ਇੱਕ ਵਿਅਕਤੀ ਭੁੱਟੇ ਦੇ ਵਿਅਕਤੀ ਤੋਂ ਸ਼ਰਾਬ ਲੈ ਕੇ ਅ- ਅੱਗੇ ਵੇਚਦੇ ਸਨ ਤੇ ਟੋਟਲ ਤਿੰਨ ਵਿਅਕਤੀਆਂ ਉੱਪਰ ਮੁਕੱਦਮਾ ਦਰਜ ਕਰਕੇ ਦੋਸ਼ੀਆਂ ਨੂੰ ਜੇਲ੍ਹ ਭੇਜ ਦਿੱਤਾ ਗਿਆ। ਆਓ ਸੁਣਦੇ ਹਾਂ ਐਸਐਚਓ ਪਾਇਲ ਨੇ ਇਸ ਬਾਬਤ ਕੀ ਜਾਣਕਾਰੀ ਦਿੱਤੀ।
ਇਹ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀਮਤੀ ਜੋਤੀ ਯਾਦਵ ਬੈਨ ਜੀ ਤੇ ਐਸਪੀਡੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਤੇ ਸਾਡੇ ਡੀਐਸਪੀ ਪਾਇਲ ਦੀ ਅਗਵਾਈ ਵਿੱਚ ਸਾਡੀ ਪੁਲਿਸ ਪਾਰਟੀ ਸ਼ੱਕੀ ਪੁਰਸ਼ਾਂ ਤੇ ਨਸ਼ਿਆਂ ਦੇ ਸੰਬੰਧ ਦੇ ਵਿੱਚ ਰਾੜਾ ਸਾਹਿਬ ਮੌਜੂਦ ਸੀ, ਤਾਂ ਉਹਨਾਂ ਨੂੰ ਇਤਲਾਹ ਮਿਲੀ ਵੀ ਯਾਦਵਿੰਦਰ ਸਿੰਘ ਤੇ ਸ਼ੇਰ ਜੰਗਦੀਪ ਸਿੰਘ ਪਿੰਡ ਕਟਾਰੀ ਦੇ ਰਹਿਣ ਵਾਲੇ ਨੇ ਜਿਹੜੇ, ਉਹ ਆਪਣੇ ਘਰ ਦੇ ਡੰਗਰਾਂ ਦੇ ਬਾੜੇ ਦੇ ਕਮਰੇ ਵਿੱਚ ਸ਼ਰਾਬ ਰੱਖ ਕੇ, ਚੰਡੀਗੜ੍ਹ ਦੀ ਸ਼ਰਾਬ ਰੱਖ ਕੇ ਵੇਚ ਰਹੇ ਨੇ, ਜਿਸ ਤੇ ਐਸਆਈ ਸਰਜੀਤ ਸਿੰਘ ਨੇ ਮੁਕੱਦਮਾ ਦਰਜ ਕਰਵਾ ਕੇ ਆਪਣੇ ਨਾਲ ਇੰਸਪੈਕਟਰ ਐਕਸਾਈਜ਼ ਇੰਸਪੈਕਟਰ ਮੇਜਰ ਸਿੰਘ ਨੂੰ ਨਾਲ ਲੈ ਕੇ ਉਹਨਾਂ ਦੇ ਘਰ ਤੇ ਰੇਡ ਕੀਤੀ, ਜਿੱਥੇ ਉਹਨਾਂ ਨੂੰ ਦੋਨਾਂ ਜਣਿਆਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਪਚੱਤਰ ਡੱਬੇ ਨੇ ਜਿਹੜੇ ਫਾਰ ਸੇਲ ਇਨ ਚੰਡੀਗੜ੍ਹ ਸ਼ਰਾਬ ਦੇ ਬਰਾਮਦ ਕੀਤੇ ਸੀ।
ਤੇ ਕੀ ਮੁਕੱਦਮਾ ਦਰਜ ਕੀਤਾ ਜੀ, ਕਿਵੇਂ, ਕਿੰਨੇ ਬੰਦਿਆਂ ਦੇ ਖਿਲਾਫ ਕੀਤਾ ਹੈ?
ਅਸੀਂ ਇਹ ਮੁਕੱਦਮਾ ਦੋ ਬੰਦਿਆਂ ਦੇ ਖਿਲਾਫ, ਸ਼ੇਰ ਜੰਗਦੀਪ ਤੇ ਯਾਦਵਿੰਦਰ ਸਿੰਘ ਦੇ ਬਰਖਲਾਫ ਦਰਜ ਕੀਤਾ ਸੀ। ਇਹਨਾਂ ਦੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਵੀ ਇਹਨਾਂ ਨੂੰ ਜਿਹੜਾ ਰਜਿੰਦਰ ਸਿੰਘ ਹੈਪੀ ਪਿੰਡ ਭੁੱਟੇ ਦਾ ਰਹਿਣ ਵਾਲਾ ਸੀ, ਉਹ ਇਹ ਸ਼ਰਾਬ ਦੇ ਕੇ ਗਿਆ ਸੀ, ਜਿਸ ਨੂੰ ਇਹਨਾਂ ਦੇ ਫਰਦ ਇਨਕਸ਼ਾਫ ਬਿਆਨ ਤੇ ਅਸੀਂ ਨਾਮਜ਼ਦ ਕਰਕੇ ਅੱਜ ਸਵੇਰੇ ਇਹਨੂੰ ਇਹਦੀ ਗੱਡੀ ਦੇ ਸਮੇਤ ਗ੍ਰਿਫਤਾਰ ਕਰ ਲਿਆ।
ਸਰ, ਇਹਨਾਂ ਆਰੋਪੀਆਂ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ?
ਜਿਹੜਾ ਰਾ- ਰਜਿੰਦਰ ਕੁਮਾਰ ਹੈਪੀ ਆ ਭੁੱਟੇ ਵਾਲਾ, ਉਹਦੇ ਖਿਲਾਫ ਤਿੰਨ ਮੁਕੱਦਮੇ ਪਹਿਲਾਂ ਵੀ, ਇੱਕ ਥਾਣਾ ਪਾਇਲ ਵਿਖੇ, ਦੋ ਡੇਹਲੋਂ ਵਿਖੇ ਪਹਿਲਾਂ ਮੁਕੱਦਮੇ ਦਰਜ ਨੇ।
ਧੰਨਵਾਦ ਜੀ।